ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਆਪਾਂ ਚੱਲੇ ਮਿੱਟੀ ਲੈਣ ਘੱਗਰ ਦੇ ਬੰਨ ਤੇ ਪਾਉਣ ਲਈ, ਗੱਟੇ ਭਰਨ ਲਈ। ਇੱਕ ਤਾਂ ਯਾਰ ਮੀਂਹ ਨੇ ਰਾਹ ਦੇਖੋ ਕਿੰਨਾ ਖਰਾਬ ਕਰ ਰੱਖਿਆ, ਰੋਜ਼ ਹੀ ਮੀਂਹ ਆ ਜਾਂਦਾ, ਮਿੱਟੀ ਵੀ ਨਹੀਂ ਪਾਉਣ ਦਿੰਦਾ। ਦੇਖੋ ਦੇਖੋ ਰਾਹ ਦੇਖੋ ਤੁਸੀਂ, ਰਾਹ 'ਚ ਰੋਜ਼ ਮੀਂਹ ਪਾ ਕੇ ਰੱਬ ਗਾਰਾ ਕਰ ਦਿੰਦਾ, ਟਰਾਲੀਆਂ ਟੱਪ ਟੱਪ ਟੋਏ ਪੈ ਜਾਂਦੇ ਆ। ਆਹ ਦੇਖੋ ਘੱਗਰ ਕਿੰਨਾ ਭਰਿਆ ਪਿਆ ਹੈਗਾ, ਦੇਖੋ ਬੰਨ, ਦੇਖੋ ਬਾਣ ਕਿੰਨੇ ਨੀਵੇਂ ਇੱਧਰ। ਦੇਖੋ ਗੱਟੇ ਭਰ ਕੇ ਰੱਖੇ ਕਿੰਨੇ। ਬੱਲਬ ਵੀ ਲਾ ਰੱਖਿਆ ਐ ਤਾਂ ਦੇਖੋ ਬੰਨੇ ਦੇ ਨਾਲ ਨਾਲ। ਮਿੱਤਰੋ ਆਪਾਂ ਗੱਟੇ ਧਰ ਲਏ, ਗੱਟੇ ਭਰਾ ਕੇ ਹੁਣ ਲਾਵਾਂਗੇ ਬੰਨ ਤੇ। ਪਾਣੀ ਦੇਖੋ ਮਿੱਤਰੋ, ਉਧਰ ਦੇਖੋ ਘੱਗਰ ਟੁੱਟ ਰਿਹਾ ਹੈਗਾ ਭੰਡਿਆਰੀ ਬੰਨੀ, ਦੋ ਦਿਨ ਹੋ ਗਏ ਬੰਨ ਬੰਨੀ ਜਾਂਦੇ ਆ। ਕੱਲ ਸਾਰਾ ਬੰਨਤਾ ਸੀ, ਪਰ ਰਾਤ ਦੋ ਕੁ ਵਜੇ ਦੁਬਾਰੇ ਟੁੱਟ ਗਿਆ ਉਹ। ਹੁਣ ਅੱਜ ਸੇਵਾਦਾਰ ਦੁਬਾਰੇ ਫੇਰ ਆਏ ਨੇ, ਸੇਵਾ ਕਰ ਰਹੇ ਨੇ। ਇੱਥੇ ਝੋਨਾ ਸੀ, ਉਹ ਵੀ ਡੁੱਬ ਗਿਆ, ਅੰਦਰਲੇ ਪਾਸੇ ਬਾਣ ਸੀਗਾ ਇੱਥੇ। ਦੋ ਜੇਸੀਬੀਆਂ ਲਾ ਰੱਖੀਆਂ ਮਿੱਟੀ ਭਰਨ, ਬੰਨ ਤੇ ਪਾਈ ਜਾਂਦੇ ਆ ਜੀ। ਦੇਖੋ ਵੀ ਮਿੱਤਰੋ, ਗੱਟੇ ਭਰ ਰਹੇ ਆ ਅੱਜ। ਆਪਾਂ ਸੁਬਾਹ ਦੇ ਲੱਗੇ ਸੀ ਮਿੱਟੀ ਲਿਆ ਲਿਆ ਕੇ ਸਿੱਟਣ। ਦੇਖੋ ਲੇਬਰ ਗੱਟੇ ਭਰੀ ਜਾਂਦੀ। ਹੁਣ ਉਧਰ ਥੱਲੇ ਜਾ ਕੇ ਇੱਧਰ ਮਿੱਟੀ ਖੁਰਦੀ ਸੀ, ਉਧਰ ਲਾ ਦਾਂਗੇ ਆਪਾਂ। ਕੁਛ ਕੁ ਇੱਧਰ ਭਰਤੇ, ਕੁਛ ਇੱਧਰ ਭਰੀ ਜਾਂਦੇ ਆ। ਆਹ ਦੇਖੋ ਇੱਥੇ ਥੋੜਾ ਜਿਹਾ ਖੋਰ ਪਾਉਂਦਾ ਸੀ ਪਾਣੀ, ਇੱਥੇ ਲਾਈ ਜਾਂਦੇ ਆ। ਵੈਸੇ ਅੱਜ ਤਾਂ ਪਾਣੀ ਤਾਂ ਉਤਰ ਹੀ ਜਾਂਦਾ ਗਾ, ਪਿੱਛੋਂ ਵੀ ਕਹਿੰਦੇ ਉਤਰ ਹੀ ਜਾਂਦਾ ਹੈਗਾ।